ਇਲਾਕੇ ਵਿੱਚ ਬਾਲ ਵਿਆਹ ਕਰਾਉਣ ਦੀ ਕੋਸ਼ਿਸ਼ ਨੂੰ ਬਾਲ ਵਿਕਾਸ ਵਿਭਾਗ ਅਤੇ ਪੁਲਿਸ ਪ੍ਰਸ਼ਾਸਨ ਨੇ ਮਿਲ ਕੇ ਮੌਕੇ ਤੇ ਨਾਕਾਮ ਬਣਾ ਦਿੱਤਾ। ਜਾਣਕਾਰੀ ਅਨੁਸਾਰ Abohar ਦੇ ਸ਼ਹੀਦ ਭਗਤ ਸਿੰਘ ਨਗਰ ਵਿੱਚ 15 ਸਾਲਾਂ ਨਾਬਾਲਗ ਲੜਕੀ ਦਾ ਵਿਆਹ 42 ਸਾਲਾਂ ਵਿਅਕਤੀ ਨਾਲ ਕਰਵਾਇਆ ਜਾ ਰਿਹਾ ਸੀ, ਜਿਸ ਦੀ ਜਾਣਕਾਰੀ Abohar ਦੇ ਸਮਾਜ ਸੇਵੀ ਗਗਨ ਚੁੱਘ ਨੂੰ ਮਿਲੀ, ਜਿਨ੍ਹਾਂ ਨੇ ਬਾਲ ਵਿਕਾਸ ਵਿਭਾਗ ਅਤੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ, ਜਿਸ ਤਹਿਤ ਮੌਕੇ ਤੇ ਪਹੁੰਚੀ ਟੀਮ ਨੇ ਵਿਆਹ ਸਮਾਰੋਹ ਤੇ ਤੁਰੰਤ ਰੋਕ ਲਗਾ ਦਿੱਤੀ। ਪ੍ਰਸ਼ਾਸਨ ਨੇ ਦੱਸਿਆ ਕਿ ਨਾਬਾਲਗਾਂ ਦੇ ਵਿਆਹ ਕਰਾਉਣਾ ਕਾਨੂੰਨ ਅਨੁਸਾਰ ਗੰਭੀਰ ਅਪਰਾਧ ਹੈ ਅਤੇ ਇਸ ਦੇ ਨਤੀਜੇ ਵਜੋਂ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। ਬਾਲ ਵਿਕਾਸ ਅਧਿਕਾਰੀ ਨੇ ਕਿਹਾ ਕਿ ਸਮਾਜ ਨੂੰ ਵੀ ਇਸ ਤਰ੍ਹਾਂ ਦੇ ਮਾਮਲਿਆਂ ਵਿੱਚ ਸਾਵਧਾਨ ਰਹਿਣਾ ਚਾਹੀਦਾ ਹੈ ਅਤੇ ਕਿਤੇ ਵੀ ਬਾਲ ਵਿਆਹ ਦੀ ਸੂਚਨਾ ਮਿਲੇ ਤਾਂ ਤੁਰੰਤ ਪ੍ਰਸ਼ਾਸਨ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ।
ਤੁਸੀਂ ਆਏ ਹੋ, ਕੀ ਮਾਮਲਾ ਹੈ ਜੀ?
ਮੈਂ ਜੀ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਦਫ਼ਤਰ ਫਾਜ਼ਿਲਕਾ ਤੋਂ ਆਇਆ। ਮੇਰਾ ਨਾਮ ਭੁਪਿੰਦਰ ਹੈ।
ਜੀ।
ਅਫਸਰ ਦੀ ਪੋਸਟ ਹੈ ਜੀ।
ਕੀ ਸੂਚਨਾ ਮਿਲੀ ਸਰ ਅੱਜ?
ਸਰ, ਇਹ 1098 ਤੇ ਸੂਚਨਾ ਮਿਲੀ ਸੀ, ਗੁਪਤ ਸੂਚਨਾ ਹੁੰਦੀ ਹੈ ਜੀ ਵੀ ਛੋਟੀ ਬੱਚੀ ਦਾ ਇੱਕ 15-16 ਸਾਲ ਦੀ ਬੱਚੀ ਆ, ਉਹਦਾ marriage ਹੋ ਰਹੀ ਹੈ।
ਜੀ। ਜੀ ਜੀ।
ਤੇ ਮੌਕੇ ਤੇ ਜਾ ਕੇ ਅਸੀਂ ਉੱਥੇ ਚੈੱਕ ਕੀਤਾ।
ਜੀ, ਵਿਆਹ ਰੁਕਾਤਾ ਜੀ?
ਤੇ ਵਿਆਹ ਨਹੀਂ, ਉਹ ਅੰਗੇਜਮੈਂਟ ਕਰ ਰਹੇ ਸੀਗੇ।
ਜੀ ਜੀ।
ਹਾਂਜੀ, ਬਟ ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਪਾਬੰਦ ਕਰ ਦਿਆਂਗੇ ਜੀ ਅੱਜ।
ਜੀ।
ਤੇ ਹਾਂਜੀ ਬ੍ਰਦਰ, ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਕਿਰਪਾ ਕਰਕੇ ਜਿਹੜੀ ਕਾਨੂੰਨ ਦੇ ਤੌਰ ਤੇ ਜਿਹੜੀ ਬੱਚੀ ਦੀ ਜਿਹੜੀ ਮੈਂ ਹੈਗੀ ਉਮਰ, ਉਹ 18 ਸਾਲ ਤੇ ਲੜਕੇ ਦੀ 21 ਸਾਲ।
ਜੀ। ਹੂੰ। ਠੀਕ ਹੈ ਜੀ।
ਪਹਿਲੀ ਗੱਲ ਤਾਂ ਆਪਾਂ ਨੂੰ ਬੱਚੇ ਨੂੰ ਪੜ੍ਹਾਉਣਾ ਲਿਖਾਉਣਾ ਤੇ ਆਪਦੇ ਪੈਰਾਂ ਸਿਰ ਖੜਾ ਹੋ ਕੇ ਨਾ ਕੋਈ ਨੌਕਰੀ ਵਗੈਰਾ ਤੇ ਜਾਂ ਕੋਈ ਆਪਦਾ ਕੋਈ ਬਿਜ਼ਨਸ ਕਰੇ ਬੱਚਾ, ਤਦ ਹੀ ਵਿਆਹ ਕਰਨਾ ਚਾਹੀਦਾ। ਨਹੀਂ ਤਾਂ ਕਈ ਵਾਰੀ ਕੋਈ ਮਜਬੂਰੀ ਬਣ ਜਾਂਦੀ ਹੈ, ਤਾਂ 18 ਸਾਲ ਤੋਂ ਪਹਿਲਾਂ ਬੱਚੀ ਦਾ ਵਿਆਹ ਨਾ ਕੀਤਾ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਮੈਨੂੰ ਪਤਾ ਲੱਗਿਆ ਕਿ ਜੰਮੂ ਬਸਤੀ ਦੇ ਵਿੱਚ ਇੱਕ 15 ਸਾਲ ਦੀ ਕੁੜੀ ਦਾ 40 ਸਾਲ ਦੇ ਮੁੰਡੇ ਨਾਲ ਵਿਆਹ ਹੋ ਰਿਹਾ ਹੈ।
ਜੀ। ਜੀ। ਜੀ।
ਮੈਨੂੰ ਪਤਾ ਲੱਗਿਆ।
ਜੀ।
ਫਿਰ ਮੈਂ ਚਾਈਲਡ ਹੈਲਪਲਾਈਨ ਦੀ ਤੇ SHO city 1 ਦਾ ਬਹੁਤ ਧੰਨਵਾਦ ਹੈ, ਪਰਮਜੀਤ ਜੀ ਦਾ, ਨਾਲ ਹਨੂਮਾਨ ਨਰੇਸ਼ ਦਾ ਤੇ ਇਹਨਾਂ ਦੇ ਸਟਾਫ ਦਾ, ਜਿਨ੍ਹਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ, ਪਲੱਸ ਚਾਈਲਡ ਹੈਲਪਲਾਈਨ ਵਾਲਿਆਂ ਦਾ, ਜਿਨ੍ਹਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਸ marriage ਨੂੰ ਰੁਕਵਾਇਆ।
ਜੀ।
ਪਰ ਸਾਨੂੰ ਉੱਥੇ ਜਾ ਕੇ ਪਤਾ ਲੱਗਿਆ ਵੀ ਇਹ ਇੰਗੇਜਮੈਂਟ ਵਗੈਰਾ ਹੀ ਕਰ ਰਹੇ ਸੀਗੇ ਤੇ ਅਸੀਂ ਉਸ ਪਰਿਵਾਰ ਨੂੰ ਰੁਕਵਾ ਕੇ ਤੇ ਜਿਹੜੀ ਸਿਟੀ 1 ਪੁਲਿਸ ਨੇ ਹੈ ਚਾਈਲਡ ਡਿਵੈਲਪਮੈਂਟ ਨੂੰ ਕੇਸ ਹੈਂਡਓਵਰ ਕਰ ਦਿੱਤਾ ਹੈ।
ਹੂੰ ਹੂੰ। ਜੀ।
ਅਗਲੀ ਕਾਰਵਾਈ ਹੈ ਜਿਹੜੀ ਚਾਈਲਡ ਹੈਲਪਲਾਈਨ ਵਾਲੇ ਕਰ ਰਹੇ ਨੇ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਪੈਸੇ ਕਾਰਨ, ਪੈਸੇ ਦੀ ਕਮੀ ਕਾਰਨ, ਗਰੀਬੀ ਦੇ ਕਾਰਨ ਤੁਸੀਂ ਨਾਬਾਲਿਗ ਬੱਚਿਆਂ ਦੇ ਵਿਆਹ ਨਾ ਕਰੋ।
ਜੀ। ਹੂੰ ਹੂੰ। ਜੀ।
ਤੁਹਾਨੂੰ ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਹੈ, ਕੁੜੀ ਦੀ ਉਮਰ ਪੂਰੀ ਹੋਵੇ, ਜੇ ਕੁੜੀ ਉਹ ਪੜ੍ਹਨਾ ਚਾਹੁੰਦੀ ਹੈ, ਵਧਣਾ ਚਾਹੁੰਦੀ ਹੈ, ਕੋਈ ਕੰਮ ਧੰਦਾ ਕਰਨਾ ਚਾਹੁੰਦੀ ਹੈ, ਕੋਈ ਹੁਨਰ ਸਿੱਖਣਾ ਚਾਹੁੰਦੀ ਹੈ, ਮੈਂ ਉਹਦੀ ਪੂਰੀ ਮਦਦ ਕਰਨ ਨੂੰ ਤਿਆਰ ਹਾਂ।
ਹੂੰ। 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 ਜੀ।
ਛੋਟੀ ਉਮਰ ਦੇ ਵਿੱਚ ਬੱਚਿਆਂ ਦੇ ਵਿਆਹ ਨਾ ਕਰੋ। ਉਹਨਾਂ ਦੇ ਵੀ ਪੰਖ ਨੇ, ਉਹਨਾਂ ਨੂੰ ਉੱਡਣ ਦਾ ਮੌਕਾ ਮਿਲਣਾ ਚਾਹੀਦਾ ਹੈ।
ਹੂੰ।
ਵੇਖੋ, ਛੋਟੀ ਬੱਚੀ ਹੈ, ਤੁਸੀਂ ਸੋਚੋ ਕੀ ਹਾਰਮੋਨ ਹੋਣਗੇ। ਜੇ ਉਸ 15 ਸਾਲ ਦੀ ਕੁੜੀ ਦੀ ਉਮਰ ਹੋ ਜਾਂਦੀ ਤਾਂ marriage ਹੋ ਜਾਂਦੀ, ਤਾਂ ਉਸ ਕੁੜੀ ਦਾ ਕੀ ਹਾਰਮੋਨ ਹੋਣਗੇ, ਕੀ ਆਪਦੀ ਆਪ ਨੂੰ ਡਿਵੈਲਪ ਕਰ ਪਾਏਗੀ ਉਹ।
ਬਿਲਕੁਲ। ਹੂੰ। ਚਲੋ ਸਰ, ਤੁਹਾਨੂੰ ਪਤਾ ਕਿਵੇਂ ਲੱਗਿਆ ਜੀ? ਕਿਹਨੇ ਤੁਹਾਨੂੰ ਦੱਸਿਆ ਕਿਵੇਂ?
ਮੈਂ ਕਿਸੇ ਸੱਜਣ ਦਾ ਫੋਨ ਆਇਆ ਸੀਗਾ, ਠੀਕ ਹੈ ਨਾ, ਆਪਾਂ ਕਿਸੇ ਨੂੰ ਕਿਉਂ ਸ਼ੋਅ ਕਰੀਏ, ਤੇ ਉਹਦਾ ਵੀ ਧੰਨਵਾਦ ਕਰਦਾ ਜਿਹਨੇ ਇਸ ਜਾਣਕਾਰੀ ਦਿੱਤੀ।
ਜੀ।
ਉਹਨੇ ਵੀ ਇੱਕ ਕੁੜੀ ਦੀ ਜ਼ਿੰਦਗੀ ਬਚਾਉਣ 'ਚ ਬਹੁਤ ਵੱਡਾ ਯੋਗਦਾਨ ਪਾਇਆ।
ਜੀ।
ਇਹ ਜੀ ਅੱਜ ਕਿਸੇ NGO ਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਬੱਚੀ ਦੀ ਏਜ ਘੱਟ ਹੈ ਤੇ ਉਹਦੀ ਮੈਰਿਜ ਕੀਤੀ ਜਾ ਰਹੀ ਹੈ, ਜਿਨ੍ਹਾਂ ਨੇ ਤੇ ਮਸਲਾ ਸਾਡੇ ਧਿਆਨ 'ਚ ਲਿਆਂਦਾ ਸੀ ਤੇ ਅਸੀਂ ਚਾਈਲਡ ਪ੍ਰੋਟੈਕਸ਼ਨ ਟੀਮ ਦੇ ਧਿਆਨ 'ਚ ਲਿਆਂਦਾ ਤੇ ਉੱਥੇ ਮੌਕੇ ਤੇ ਜਾ ਕੇ ਉਹਨਾਂ ਨੇ ਮੈਰਿਜ ਰੁਕਵਾਈ ਹੈ ਤੇ ਅਗਲੀ ਕਾਰਵਾਈ ਉਹਨਾਂ ਵੱਲੋਂ ਅਮਲ 'ਚ ਲਿਆਂਦੀ ਜਾ ਰਹੀ ਹੈ।
ਜੀ। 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 ਜੀ ਜੀ। ਕਿੰਨੀ ਕੁ ਦੱਸ ਰਹੇ ਲੜਕੀ ਲੜਕੇ ਦੀ?
ਲੜਕੀ ਦੀ ਏਜ 15 ਸਾਲ ਦੱਸ ਰਹੇ ਆ ਤੇ ਲੜਕੇ ਦੀ ਏਜ 40 ਸਾਲ ਦੇ ਕਰੀਬ ਦੱਸ ਰਹੇ ਆ।
ਜੀ। ਠੀਕ ਹੈ ਜੀ। ਕੀ ਨਾਮ ਕੀ ਤੇਰਾ?
ਮੇਰਾ ਨਾਂ ਕ੍ਰਿਸ਼ਨ।
ਉੱਚੀ ਬੋਲੋ, ਕੀ ਨਾਮ ਹੈ?
ਕ੍ਰਿਸ਼ਨ।
ਕ੍ਰਿਸ਼ਨ, ਕੀ ਗੱਲ ਕੀ ਹੋਈ ਹੈ? ਕੀ ਉਤਰਾ ਵਿਆਹ ਹੋ ਰਿਹਾ ਸੀਗਾ, ਕੀ ਗੱਲ ਹੈ?
ਮੈਂ ਤਾਂ ਕੰਮ ਤੇ ਜਾਂਦਾ ਹੁੰਦਾ ਸੀ ਤੇ ਡੈਡੀ ਕੋਲ ਆ ਕੇ ਬੈਠ ਗਿਆ ਉਹ ਤੇ ਉਹ ਗੱਲਬਾਤ ਕਰਨ ਲੱਗ ਗਿਆ।
ਅੱਛਾ। ਹੂੰ। ਕਿਹਦੀ?
ਕੁੜੀ ਦੀ।
ਅੱਛਾ।
ਤੇ ਕਹਿੰਦਾ ਮੇਰੀ ਕੁੜੀ ਨਾਲ ਵਿਆਹ ਕਰਾ ਲਓ ਮੁੰਡੇ ਨਾਲ।
ਅੱਛਾ।
ਤੇ ਉਹਨੇ ਦੱਸਿਆ ਵੀ 22 ਸਾਲ ਦੀ ਕੁੜੀ ਹੈਗੀ।
ਤੁਹਾਨੂੰ 20-22 ਸਾਲ ਦੱਸੀ ਹੈ?
ਹਾਂ।
ਅੱਜ ਤੁਹਾਡਾ ਵਿਆਹ ਸੀਗਾ ਜੀ?
ਹਾਂ।
ਅੱਛਾ, ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਮੈਂ ਘਰੇ ਆਇਆ ਤੇ ਮੈਨੂੰ ਦੱਸਿਆ ਨਹੀਂ ਇਹਨਾਂ ਨੇ, ਨਾ ਹੀ ਕੁੜੀ ਵਿਖਾਈ।
ਅੱਛਾ।
ਤੇ ਹੁਣ ਇੱਕ ਦੋ ਦਿਨਾਂ 'ਚ ਇਹਨਾਂ ਨੇ ਪੱਕਾ ਹੀ ਕਰਤਾ।
ਅੱਛਾ।
ਤੇ ਇਹਦੇ ਮਾਮੇ ਨੇ ਕਿਹਾ ਚਲੋ ਪੰਜ ਬੰਦੇ ਤੁਸੀਂ ਲਿਆਓ, ਪੰਜ ਅਸੀਂ ਲਿਆਣੇ ਬਸ।
ਅੱਛਾ, ਅੱਜ ਵਿਆਹ ਸੀਗਾ?
ਹਾਂਜੀ।
ਤੇ ਕਿੰਨੇ ਜਣੇ ਆਏ ਸੀ ਵਿਆਹ ਤੇ?
ਵਿਆਹ ਤੇ ਹੈਗੇ ਸੀ 20-22 ਜਣੇ।
20-22 ਜਣੇ, ਤੇ ਵਿਆਹ ਰੁਕ ਗਿਆ?
ਹਾਂਜੀ।